ਸੰਗਰੂਰ ਸ਼ਹਿਰ ਦੇ ਲੋੜਵੰਦ ਪਰਿਵਾਰਾਂ ਲਈ ਪੰਜਾਬ ਪੁਲਿਸ ਆਈ ਅੱਗੇ, ਸਮਾਜਿਕ ਸੰਸਥਾ ਦੇ ਸਹਿਯੋਗ ਨਾਲ ਘਰ ਦੀ ਛੱਤ ਪਵਾਈ। ਸੰਗਰੂਰ ਪੁਲਿਸ ਦੀ ਇਸ ਨਿਵੇਕਲੀ ਪਹਿਲ ਸੰਗਰੂਰ ਨਿਵਾਸੀਆਂ ਨੇ ਕੀਤੀ ਸ਼ਲਾਘਾ। ਜਿਸ ਤਰ੍ਹਾਂ ਪੂਰੇ ਪੰਜਾਬ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਲਗਾਤਾਰ ਬਾਰਿਸ਼ ਤੇ ਹੜ੍ਹਾਂ ਦੇ ਕਾਰਨ ਜਿੱਥੇ ਕਿ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਨੁਕਸਾਨ ਹੋਇਆ, ਉੱਥੇ ਹੀ ਸ਼ਹਿਰੀ ਖੇਤਰਾਂ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਇਸ ਵਾਰ ਦੇਖਣ ਨੂੰ ਮਿਲਿਆ ਮੀਂਹ ਇਸ ਤਰ੍ਹਾਂ ਵੱਧ ਪੈਣ ਕਾਰਨ ਘਰਾਂ ਦੀਆਂ ਛੱਤਾਂ 'ਚ ਸਲਾਬ ਆ ਗਈ ਤੇ ਕਈ ਛੱਤਾਂ ਚਿਆਉਣ ਲੱਗ ਗਈਆਂ। ਇਸ ਦੇ ਨਾਲ ਹੀ ਜੋ ਗਰੀਬ ਪਰਿਵਾਰ ਸਨ, ਉਹਨਾਂ ਦੇ ਮਕਾਨ ਕੱਚੇ ਸਨ ਤੇ ਛੱਤਾਂ ਰਿਪੇਅਰ ਮੰਗਦੀਆਂ ਹਨ, ਇਸ ਮੀਂਹ ਕਾਰਨ ਗਿਰ ਵੀ ਗਈਆਂ। ਇੱਕ ਤਸਵੀਰ ਸਾਹਮਣੇ ਆਈ ਹੈ ਸੰਗਰੂਰ ਰਾਮ ਬਸਤੀ ਦੀ, ਜਿੱਥੇ ਇੱਕ ਪਰਿਵਾਰ ਮੀਂਹ ਕਾਰਨ ਛੱਤ ਬੁਰੀ ਤਰ੍ਹਾਂ ਗਿਰ ਗਈ। ਜਦੋਂ ਕਿ ਇਸ ਬਾਰੇ ਸੰਗਰੂਰ ਪੁਲਿਸ ਨੂੰ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਜਾਣਕਾਰੀ ਲੈਣ ਤੋਂ ਬਾਅਦ ਸਮਾਜਿਕ ਸੰਸਥਾ ਨਾਲ ਜੁੜ ਕੇ ਇੱਕ ਫੈਸਲਾ ਲਿਆ, ਪਰਿਵਾਰ ਦੀ ਛੱਤ ਬਣਾ ਕੇ ਦਿੱਤੀ, ਜਿਸ ਨਾਲ ਸੰਗਰੂਰ ਪੁਲਿਸ ਨੇ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ। ਉਹਨਾਂ ਕਿਹਾ, ਪੂਰੀ ਪੈਰਵਾਈ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਇਹ ਗਰੀਬ ਲੋੜਵੰਦ ਪਰਿਵਾਰ ਪੂਰੀ ਹਮਦਰਦੀ ਨਾਲ ਇਸ ਦੀ ਸਹਾਇਤਾ ਕੀਤੀ ਗਈ। ਇਹਨਾਂ ਦੱਸਿਆ ਕਿ ਮੀਂਹ ਕਾਰਨ ਛੱਤ ਗਿਰ ਗਈ ਸੀ, ਜਿਸ ਕਾਰਨ ਸਮਾਜ ਸੇਵੀ ਸੰਸਥਾ ਨਾਲ ਮਿਲ ਕੇ ਇਸ ਛੱਤ ਦਾ ਕੰਮ ਮੁਕੰਮਲ ਕਰਵਾਇਆ। ਉਹਨਾਂ ਖੁਸ਼ੀ ਦੀ ਹੈ ਕਿ ਇਸ ਪਰਿਵਾਰ ਦੀ ਮਦਦ ਕਰਕੇ ਇਸ ਨਾਲ ਉਹਨਾਂ ਦੇ ਅਪੀਲ ਕੀਤੀ, ਵੱਧ ਤੋਂ ਵੱਧ ਲੋਕਾਂ ਨੂੰ ਆਲੇ ਦੁਆਲੇ ਦੇ ਲੋੜਵੰਦ ਪਰਿਵਾਰਾਂ ਨੂੰ ਦੇਖਣਾ ਚਾਹੀਦਾ, ਜਿਨ੍ਹਾਂ ਦੀਆਂ ਪਾਣੀ ਨਾਲ ਛੱਤਾਂ ਗਿਰ ਗਈਆਂ, ਚਿਆਉਂਦੀਆਂ ਹਨ, ਉਹਨਾਂ ਨੂੰ ਠੀਕ ਕਰਵਾਉਣ ਲਈ ਵੱਧ ਤੋਂ ਵੱਧ ਕਦਮ ਚੁੱਕੇ ਜਾਣ। ਰਿਪੋਰਟ ਸੰਜੇ ਰਾਵਤ, ਸੰਗਰੂਰ। ਇਸ ਦੌਰਾਨ ਅੱਗੇ ਹੋਰ ਕੀ ਕਿਹਾ, ਜਰਾ ਸੁਣੋ।
ਸਤਨਾਮ ਸਿੰਘ ਦਮਦਮੀ, ਸੀਨੀਅਰ ਮੀਤ ਪ੍ਰਧਾਨ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ। ਔਰ ਅੱਜ ਸਾਨੂੰ ਜੋ ਪਤਾ ਲੱਗਿਆ ਹੈਗਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਕਸ਼ਮੀਰ ਸਿੰਘ ਜੀ, ਜੋ ਕਿ SHO city ਨੇ, ਇੱਥੇ ਨਾਲ ਹੀ ਰਾਮਨਗਰ ਬਸਤੀ ਹੈ, ਇੱਥੇ ਇੱਕ ਲੋੜ ਤੇ ਗਰੀਬਵੰਦ ਪਰਿਵਾਰ ਹੈ ਜੋ ਕਿ ਜਿਨ੍ਹਾਂ ਦਾ ਪਿਛਲੇ ਦਿਨੀ ਬਰਸਾਤਾਂ ਦੌਰਾਨ ਮਕਾਨ ਢਹਿ ਢੇਰੀ ਹੋ ਗਿਆ ਸੀ। ਉਹ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਲੇਬਰ ਦਾ ਕੰਮ ਕਰਦਾ, ਬਿਮਾਰ ਹੋਣ ਕਰਕੇ ਹੁਣ ਉਹਨਾਂ ਤੋਂ ਲੇਬਰ ਵੀ ਨਹੀਂ ਹੋ ਰਹੀ। ਸੋ ਜਦੋਂ ਕਿਸੇ ਨਾਲ ਦੇ ਦੱਸਿਆ, ਕੁਝ ਸੰਸਥਾਵਾਂ ਦੇ ਆਗੂਆਂ ਵੱਲੋਂ ਇਹ ਜ਼ਿਕਰ ਕੀਤਾ, ਤਾਂ ਇਹਨਾਂ ਵੱਲੋਂ ਪੁਲਿਸ ਦੇ ਨਾਲ ਦੇ ਸਾਥੀਆਂ ਦੇ ਸਹਿਯੋਗ ਨਾਲ ਇਹ ਜੋ ਕਿ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਹ ਪਹਿਲੀ ਵਾਰੀ ਦੇਖਿਆ ਕਿ ਪੁਲਿਸ ਮੁਲਾਜ਼ਮ ਜਾਂ ਪੁਲਿਸ ਕਰਮਚਾਰੀ ਅਧਿਕਾਰੀ ਕਿਸੇ ਦਾ ਇਸ ਤਰ੍ਹਾਂ ਸੇਵਾਵਾਂ ਨਿਭਾਉਂਦੇ ਹੋਣ, ਕਿਉਂਕਿ ਪਿਛਲੇ ਦਿਨੀ ਆਪਾਂ ਦੇਖਦੇ ਹਾਂ ਨਸ਼ਿਆਂ ਵਾਲੇ ਜਿਹੜੇ ਨਸ਼ਾ ਵੇਚਣ ਵਾਲੇ ਸੀ, ਉਹਨਾਂ ਤੇ ਪੀਲਾ ਪੰਜਾ ਤਾਂ ਜ਼ਰੂਰ ਫਿਰਦਾ ਦੇਖਿਆ, ਪਰ ਮਕਾਨ ਬਣਾਉਂਦੇ ਅੱਜ ਪਹਿਲੀ ਵਾਰੀ ਦੇਖਿਆ। ਸੋ ਅਸੀਂ ਇਹੋ ਜਿਹੇ ਨੇਕ ਅਫਸਰਾਂ ਨੂੰ ਵਧਾਈ ਦਿੰਦੇ ਹਾਂ ਔਰ ਉਹਨਾਂ ਦੇ ਕੰਮ ਦੀ ਸ਼ਲਾਘਾ ਕਰਦੇ ਹਾਂ, ਜਿਹੜਾ ਕਿ ਇਹ ਲੋੜਵੰਦ ਪਰਿਵਾਰ ਦੀ ਮਦਦ ਇਹਨਾਂ ਵੱਲੋਂ ਸਾਥੀਆਂ ਨਾਲ ਮਿਲ ਕੇ ਕੀਤੀ ਜਾ ਰਹੀ ਹੈ। ਬਹੁਤ ਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂਗੇ ਅਸੀਂ ਕਿ ਸੱਚੇ ਪਾਤਸ਼ਾਹ ਇਹੋ ਜਿਹੇ ਅਫਸਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ, ਖੁਸ਼ੀਆਂ ਬਖਸ਼ਣ, ਤਰੱਕੀਆਂ ਬਖਸ਼ਣ ਔਰ ਇਸ ਤਰ੍ਹਾਂ ਦੀਆਂ ਸਮਾਜ ਸੇਵਾਵਾਂ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣ। ਔਰ ਅਸੀਂ ਹੋਰਾਂ ਨੂੰ ਵੀ ਕਹਿੰਦੇ ਹਾਂ ਕਿ ਇਹੋ ਜਿਹੇ ਅਫਸਰਾਂ ਨੂੰ ਦੇਖ ਕੇ ਹੋਰ ਵੀ ਜਿੱਥੇ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੀਆਂ ਸੇਵਾਵਾਂ ਵਿੱਚ ਆਉਣ, ਅੱਗੇ ਆਉਣ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਅੱਗੇ ਆ ਕੇ ਇਸ ਤਰ੍ਹਾਂ ਗਰੀਬ ਤੇ ਲੋੜ। ਅਸੀਂ ਦੁਬਾਰਾ ਫਿਰ ਇਹਨਾਂ ਦੀ, ਜੋ ਕਿ ਰਜਿੰਦਰ ਸਿੰਘ ਹੈ।
ਕੀ ਨਾਮ ਹੈ ਜੀ ਆਪਣਾ?
ਰਜਿੰਦਰ ਸਿੰਘ।
ਤੇ ਅੱਜ ਸੰਗਰੂਰ ਪੁਲਿਸ ਵੱਲੋਂ ਆਏ ਸੀ ਐਸਐਚਓ ਸਾਹਿਬ, ਕੀ ਕਰਕੇ ਗਏ ਨੇ?
ਉਹ ਮਕਾਨ ਬਾਰੇ ਵੀਰੇ ਉਪਰਾਲਾ ਕਰਕੇ ਗਏ ਨੇ ਬਹੁਤ ਜ਼ਿਆਦਾ। ਮੈਂ ਉਹਨਾਂ ਦਾ ਬਹੁਤ ਬਹੁਤ ਦਿਲਾਂ ਤੋਂ ਧੰਨਵਾਦ ਕਰਦਾ ਹਾਂ।
ਕੀ ਹੋਇਆ ਤੁਹਾਡੇ ਮਕਾਨ ਨੂੰ?
ਮਕਾਨ ਸਾਡਾ ਬਾਰਿਸ਼ ਕਾਰਨ ਗਿਰ ਗਿਆ ਸੀ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੀ?
ਆ ਬਾਰਿਸ਼ ਕਾਰਨ ਹੀ ਗਿਰਿਆ।
ਨਹੀਂ, ਕਿੰਨਾ ਟਾਈਮ ਹੋ ਗਿਆ ਛੱਤ ਡਿੱਗੀ ਨੂੰ?
ਆ ਛੱਤ ਗਿਰੀ ਨੂੰ ਜਦੋਂ ਵੀਰੇ ਬਾਰਿਸ਼ਾਂ ਪਈਆਂ ਸੀ।
ਅੱਛਾ।
ਫਿਰ ਉਹ ਖਾਣਾ ਬਣਾਉਣਾ, ਪੈਣਾ ਸੋਣਾ ਕਿੱਥੇ ਸੀ ਤੁਹਾਡਾ?
ਵੀਰੇ ਆਹ ਚਾਦਰਾਂ।
ਚਾਦਰਾਂ ਥੱਲੇ?
ਹਾਂਜੀ।
ਰਸੋਈ?
ਰਸੋਈ ਬਾਹਰ।
ਪਰਿਵਾਰ ਚ ਕਿੰਨੇ ਜਣੇ ਸੀ?
ਪਰਿਵਾਰ ਚ ਚਾਰ ਮੈਂਬਰ ਹਾਂ।
ਅੱਛਾ, ਛੋਟੇ ਨੇ ਬੱਚੇ?
ਹਾਂ ਵੀਰੇ।
ਕੀ ਕੰਮ ਕਰਦੇ ਤੁਸੀਂ?
ਮੈਂ ਦਿਹਾੜੀ ਕਰਦਾ।
ਪੁਸ਼ਪਾ ਜੀ।
ਪੁਸ਼ਪਾ ਜੀ, ਜੋ ਅੱਜ ਪੁਲਿਸ ਆਈ ਸੀਗੀ, ਸੰਗਰੂਰ ਪੁਲਿਸ ਵੱਲੋਂ ਤੁਹਾਡੇ ਮਕਾਨ ਦੀ ਛੱਤ ਬਣਾ ਕੇ ਦੇਣ ਦਾ ਜੋ ਵਾਅਦਾ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦਾ ਵਾ?
ਉਹਨਾਂ ਬਾਰੇ ਕਹਿਣਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਉਹ ਸਾਡਾ ਛੱਤ ਪਵਾ ਕੇ ਦੇ ਰਹੇ ਨੇਗੇ ਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਬਹੁਤ ਔਖੇ ਆਂਗੇ, ਸਾਨੂੰ ਪਤਾ ਸੀ ਕਿਵੇਂ ਗੁਜ਼ਾਰਾ ਕਰਦੇ ਆਂਗੇ। ਰੋਟੀ ਪਾਣੀ ਤੁਸੀਂ ਦੇਖਦੇ ਹੀ ਹੋ, ਬਾਹਰ ਨੂੰ ਧੁੱਪੇ ਛੋਟੇ ਛੋਟੇ ਜਵਾਕਾਂ ਨਾਲ ਬਣਾਉਂਦੇ ਆਂਗੇ। ਰਹਿਣ ਤੇ ਪੈਣ ਦਾ ਵੀ ਸਾਨੂੰ ਬਹੁਤ ਔਖਾ ਗਾ ਜੀ, ਕੋਈ ਆ ਕਰ ਜਾਂਦਾ ਸੀ, ਇੱਥੇ ਇੱਕ ਕਮਰੇ 'ਚ ਚਾਦਰਾਂ ਥੱਲੇ ਪੈਨੇ ਸੌਂਦੇ ਹਾਂ।
ਜੇ ਮੀਂਹ ਪਏ ਚਾਦਰੇ ਵਿੱਚ ਹੁੰਦੇ ਨੇ ਤੁਹਾਡੀ?
ਫਿਰ ਜੀ ਅਸੀਂ ਕਈ ਵਾਰ ਰੋਟੀ ਓ ਨਹੀਂ ਬਣਾਉਂਦੇ ਹੈਗੇ, ਅਸੀਂ ਸੋ ਜਾਂਦੇ ਹਾਂ।
ਅੱਛਾ। ਹੋਰ ਕੌਣ ਕੌਣ ਆ ਪਰਿਵਾਰ 'ਚ?
ਅਸੀਂ ਚਾਰ ਜੀ ਹਾਂ, ਛੋਟੇ ਛੋਟੇ ਦੋ ਬੱਚੇ ਨੇ, ਇੱਕ ਇਹ ਨੇਗੇ।
ਇੰਸਪੈਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਇੱਕ ਸੰਗਰੂਰ ਪੁਲਿਸ ਵੱਲੋਂ ਇੱਕ ਗਰੀਬ ਦਾ ਛੱਤ ਮਕਾਨ ਬਣਾ ਕੇ ਦਿੱਤਾ ਜਾ ਰਿਹਾ?
ਹਾਂਜੀ, ਸਾਨੂੰ ਜਿਹੜੇ ਪਤਾ ਲੱਗਿਆ ਸੀ ਵੀ ਇੱਥੇ ਇੱਕ ਰਾਮ ਬਸਤੀ ਜਿਹੜੀ, ਇੱਥੇ ਇੱਕ ਗਰੀਬ ਪਰਿਵਾਰ ਰਹਿੰਦਾ ਜਿਹੜਾ ਲੇਬਰ ਦਾ ਕੰਮ ਕਰਦਾ, ਬਿਮਾਰ ਹੋਣ ਕਰਕੇ ਜਿਹੜਾ ਲੇਬਰ ਉਹਦੇ ਤੋਂ ਨਹੀਂ ਹੁੰਦੀ, ਉਹਦੇ ਛੋਟੇ ਛੋਟੇ ਬੱਚੇ ਆ, ਉਹਦਾ ਇੱਕ ਜਿਹੜਾ ਮਕਾਨ ਸੀ, ਇੱਕ ਕਮਰਾ ਸੀਗਾ, ਉਹਦੀ ਜਿਹੜੀ ਛੱਤ ਆ ਬਾਰਿਸ਼ਾਂ 'ਚ ਡਿੱਗ ਚੁੱਕੀ ਆ, ਉਹਦੀ ਉਹ ਰਿਪੇਅਰ ਕਰਾ ਨਹੀਂ ਸਕਦਾ। ਤੇ ਫਿਰ ਅਸੀਂ ਵੈਰੀਫਾਈ ਕੀਤਾ ਤੇ ਸੰਸਥਾ ਨਾਲ ਜੁੜੇ ਨੇ ਸਾਡੇ ਨਾਲ, ਇਹਨਾਂ ਤੋਂ ਪੁੱਛਗਿੱਛ ਕੀਤੀ ਅਸੀਂ ਨੇ, ਫਿਰ ਇੱਥੇ ਮੌਕੇ ਤੇ ਪਹੁੰਚੇ। ਬਾਕੀ ਇਹਦੇ ਘਰ ਦਾ ਜਿਹੜਾ ਇੱਕ ਕਮਰਾ, ਉਹਦੀ ਛੱਤ ਜਿਹੜੀ ਗਿਰ ਚੁੱਕੀ ਆ, ਇਹ ਰਿਪੇਅਰ ਇਹ ਨਹੀਂ ਕਰਵਾ ਸਕਦਾ। ਇਸ ਕਰਕੇ ਅਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ, ਠੀਕ ਆ। ਤੇ ਅਸੀਂ ਜਿਹੜੇ ਸਾਰੇ ਮੁਲਾਜ਼ਮ ਨੇ ਆਪਦੇ ਜੇਬ ਚੋਂ ਜਿਹੜਾ ਖਰਚ ਕਰਕੇ ਇਹਨਾਂ ਦੀ ਛੱਤ ਦਾ ਜਿਹੜਾ ਪ੍ਰਬੰਧ ਆ ਉਹ ਮੁਕੰਮਲ ਕਰਾਵਾਂਗੇ।
ਸਰ, ਅੱਗੇ ਵੀ ਅਜਿਹੇ ਉਪਰਾਲੇ ਜਾਰੀ ਰਹਿਣਗੇ ਕਿਉਂਕਿ ਬਾਰਿਸ਼ਾਂ ਦੇ ਵਿੱਚ ਕਾਫੀ ਲੋਕਾਂ ਦੀਆਂ ਛੱਤਾਂ ਚੋਈਆਂ ਵੀ ਨੇ ਤੇ ਗਿਰੀਆਂ ਵੀ ਨੇ।
ਹਾਂਜੀ ਹਾਂ, ਅੱਗੇ ਵੀ ਦੇਖਾਂਗੇ। ਇਲਾਕੇ 'ਚ ਸਾਰਿਆਂ ਨੂੰ ਬੇਨਤੀ ਹੈ ਵੀ ਆਪ ਆਪਣੇ ਇਲਾਕੇ 'ਚ ਦੇਖੋ, ਜਿੱਥੇ ਕੋਈ ਇਹੋ ਜਿਹਾ ਪਰਿਵਾਰ, ਉਹਦੀ ਜ਼ਰੂਰ ਮਦਦ ਕਰੋ।
ਇਸ ਵੱਲੋਂ ਤੁਹਾਡੇ ਵੱਲੋਂ ਕੋਈ ਚਿੱਠੀ ਵੀ ਲਿਖੀ ਜਾਵੇ ਆਪਣੇ ਸੀਨੀਅਰ ਅਫਸਰ ਸਾਹਿਬਾਨ ਨੂੰ ਕੋਈ?
ਅਸੀਂ ਸੀਨੀਅਰ ਅਫਸਰ ਦੀਆਂ ਪਹਿਲਾਂ ਹੀ ਸਾਨੂੰ ਹਦਾਇਤਾਂ ਨੇ ਵੀ ਜਿਹੜੇ ਇਦਾਂ ਦੇ ਕੋਈ ਆਪਦੇ ਇਲਾਕੇ 'ਚ ਦੇਖੋ ਕੋਈ ਗਰੀਬ ਪਰਿਵਾਰ ਆ ਹੋਰ ਆ, ਵੀ ਉਹਨਾਂ ਦੀ ਮਦਦ ਕਰੋ, ਤੇ ਮਦਦ ਕਰਦੇ ਰਹਿੰਦੇ ਆ ਤੇ ਅੱਗੇ ਤੋਂ ਵੀ ਜਿਹੜੀ ਕਰਦੇ ਰਹਾਂਗੇ।